ਤੰਦੂਰ ਦਾ ਕੰਮ ਪਿਤਾ ਜੀ ਵੀ ਕਰਦੇ ਆ, ਤੁਸੀਂ ਵੀ ਕਰਦੇ ਹੋ, ਵੱਡੇ ਤੁਹਾਡੇ ਭਰਾ ਵੀ ਕਰਦੇ ਨੇ। ਕੋਈ ਸ਼ਰਮ ਆਉਂਦੀ ਇਸ ਕੰਮ ਕਰਨ 'ਚ?
ਨਹੀਂ ਜੀ, ਸ਼ਰਮ ਕਾਹਦੀ ਆ ਜੀ, ਆਪਣੀ ਮਿਹਨਤ ਕਰੀਦੀ ਆ ਜੀ। ਜਿਹੜਾ ਕਿਸੇ ਕੋਲ ਮੰਗਣਾ ਜਾਂ ਜਿਹੜਾ ਕਿਸੇ ਅੱਗੇ ਹੱਥ ਅੱਡਾਉਣੇ, ਉਹਦੇ ਨਾਲੋਂ ਚੰਗਾ ਬੰਦਾ ਆਪਣੀ ਮਿਹਨਤ ਕਰ ਲੇ ਤੇ ਮਹਾਰਾਜ ਵੀ ਖੁਸ਼ ਹੁੰਦੇ।
ਬੜੀ ਮਹਾਰਾਜ ਦੀ ਕਿਰਪਾ ਵਾ ਜੀ। ਇਹ ਆ ਵੀ ਆਪਣੇ ਹੱਥਾਂ ਨਹੁੰਆਂ ਦੀ ਕਿਰਤ, ਦਸਾਂ ਨਹੁੰਆਂ ਦੀ ਕਿਰਤ ਕਰੀਦੀ ਆ ਜੀ, ਅਤੇ ਆਪਣੇ ਪਿਤਾ ਜੀ ਕੋਲ ਵਿੱਦਿਆ ਲਈ ਆ ਜੀ, ਅਤੇ ਆਪਣੇ ਹੱਥਾਂ ਦੇ ਕਾਰੀਗਰ ਆ। ਜਿੱਥੇ ਜਾਈਦਾ ਅਗਲੇ ਕਹਿੰਦੇ ਬਹੁਤ ਸਤਿਕਾਰ ਕਰਦੀ ਹੈ ਸੰਗਤ, ਅਤੇ ਸੰਗਤ ਸਤਿਕਾਰ ਕਰਦੀ, ਫਿਰ ਸੰਗਤ ਨੰਬਰ ਲੈਂਦੀ ਵੀ ਬਾਬਾ ਜੀ ਅਗਲੇ ਸਾਲ ਵੀ ਤੁਸੀਂ ਆਉਣਾ।
ਜਿੱਥੇ ਜਾਈਏ ਸੰਗਤਾਂ ਨੇ ਬੜਾ ਚਾਅ ਕਰਨਾ ਕਿ ਖੌਰੇ ਬਾਬਾ ਜੀ ਪਾਠ ਕਰਨ ਆਏ ਨੇ ਜਾਂ ਬਾਬਾ ਜੀ ਕੀਰਤਨ ਕਰਨ ਆਏ, ਕਿ ਕਹੀਦਾ ਕਿ ਨਹੀਂ ਨਹੀਂ, ਆਪਾਂ ਪ੍ਰਸ਼ਾਦੇ ਲਾਹੁਣ ਆਏ, ਗੱਫਿਆਂ ਦੀ ਸੇਵਾ ਕਰੀਦੀ ਏ। ਉਹ ਬੜਾ ਮਨ ਖੁਸ਼ ਹੁੰਦਾ ਕਿ ਬਾਬਾ ਜੀ ਤੁਸੀਂ ਵਧੀਆ ਜੇ ਆ ਗਏ ਜੇ। ਆਂਹਦੇ ਨਹੀਂ ਤੇ ਕਈਆਂ ਹੱਥੋਂ ਛਕੀਦਾ, ਉਹਨੂੰ ਵਿੱਚ ਤਮਾਕੂ ਲਾਈ ਜਾਂਦੇ ਨੇ ਤੇ ਵਿੱਚ ਹੀ ਆਪਣਾ ਪ੍ਰਸ਼ਾਦਾ ਤਿਆਰ ਕਰੀ ਜਾਂਦੇ ਨੇ। ਫਿਰ ਆਪਾਂ ਉੱਥੋਂ ਪ੍ਰਸ਼ਾਦਾ ਛਕੀਦਾ ਹੀ ਨਹੀਂ। ਆਂਹਦੇ ਤੁਸੀਂ ਅੱਜ ਪ੍ਰਸ਼ਾਦੇ ਲਾਹੁਣ ਡੇ ਜੇ ਤੇ ਵੇਖ ਕੇ ਇੰਨਾ ਮਨ ਨੂੰ ਚਾਅ ਚੜ੍ਹਿਆ ਵਾ ਕਿ ਭਾਈ ਆਪਾਂ ਵੀ ਪ੍ਰਸ਼ਾਦਾ ਛਕੀਏ।
ਕਿੱਥੇ ਕਿੱਥੇ ਜਾ ਕੇ ਤੁਸੀਂ ਤੰਦੂਰ ਲਾ ਕੇ ਆਏ ਹੋ, ਕਿੱਥੇ ਕਿੱਥੇ ਘੁੰਮ ਕੇ ਆਏ ਹੋ?
ਤੇ ਬੰਬੇ ਤੱਕ, ਉੜੀਸਾ ਤੱਕ ਗਏ ਆ ਜੀ। ਹਾਂਜੀ, ਅਤੇ ਆਸਟ੍ਰੇਲੀਆ ਤੋਂ ਵੀ ਫੋਨ ਆਉਂਦੇ ਆ ਸੰਗਤ ਦੇ, ਸਿੰਗਾਪੁਰ ਤੋਂ ਵੀ ਆਉਂਦੇ ਵੀ ਬਾਬਾ ਜੀ ਤੁਹਾਨੂੰ ਇੱਥੇ ਸੱਦੀਏ ਅਤੇ ਬਾਬਾ ਜੀ ਤੁਸੀਂ ਪਹਿਰਾ ਕਰੀਏ ਆਪਾਂ, ਅਤੇ ਆਪਾਂ ਕਿਹਾ ਕੋਈ ਨਹੀਂ ਜੀ, ਆਵਾਂਗੇ।
ਜਦੋਂ ਆਪਾਂ ਪ੍ਰੋਗਰਾਮ ਭੁਗਤਾਈ ਦੇ ਆ, ਪਿੰਡਾਂ 'ਚ ਜਾਈਦਾ, ਆਪਣੇ ਬਠਿੰਡੇ ਜਾਈਦਾ ਵਾ, ਮਾਨਸੇ ਜਾਈਦਾ, ਸੰਗਰੂਰ ਜਾਈਦਾ, ਬੁਢਲਾਡੇ, ਇੱਧਰ ਆਪਣੇ ਹਰਿਆਣੇ 'ਚ ਪਿਪਲੀ ਸਾਹਿਬ ਜਾਈਦਾ ਵਾ, ਬਾਬਾ ਪਿਪਲੀ ਸਾਹਿਬ, ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਸਾਹਿਬ ਵਾਲੇ, ਉਹਨਾਂ ਦੇ ਵੀ ਪ੍ਰੋਗਰਾਮ ਭੁਗਤਾਈ ਦੇ ਜੀ, ਲੰਗਰਾਂ ਦੇ ਵਿੱਚ ਜਾ ਕੇ, ਜਿੱਥੇ ਵੀ ਕੋਈ ਗੁਰਮੁਖ ਪਿਆਰਾ ਸੱਦਦਾ, ਚੰਡੀਗੜ੍ਹ।
ਜਿੱਥੇ ਪਿਆਰ ਨਾਲ ਬੁਲਾਉਂਦਾ ਤੁਰ ਪੈਂਦੇ ਬਾਬਾ ਜੀ, ਹੈਂ।
ਸਾਨੂੰ ਮਹੀਨਾ ਮਹੀਨਾ, ਦੋ ਦੋ, ਚਾਰ ਚਾਰ, ਪੰਜ ਪੰਜ ਮਹੀਨੇ ਲੋਕੀ ਪਹਿਲਾਂ ਹੀ ਪ੍ਰੋਗਰਾਮ ਬੁੱਕ ਕਰਾਉਂਦੇ ਜੀ।
ਵਿਆਹਾਂ ਸ਼ਾਦੀਆਂ 'ਚ ਜਾਂਦੇ ਨੇ, ਉਦੋਂ ਕਿਤੇ ਕਈ ਔਕੜਾਂ ਆਉਂਦੀਆਂ ਹੋਣਗੀਆਂ ਉਸ ਟਾਈਮ?
ਜੀ, ਜਦੋਂ ਅਸੀਂ ਜਾਂਦੇ ਹਾਂ, ਸਾਰੇ ਸਾਨੂੰ ਪਿਆਰ ਕਰਦੇ ਆ, ਅਤੇ ਜਦੋਂ ਗਰਮੀ ਦਾ ਮੌਸਮ ਹੁੰਦਾ, ਕਈ ਪੱਖੇ ਵੀ ਲਾ ਕੇ ਦਿੰਦੇ ਆ, ਬਾਬਾ ਜੀ ਪੱਖੇ ਲਾ ਦਈਏ। ਅਸੀਂ ਮਾਲਵੇ 'ਚ ਗਏ ਹਾਂ, ਉਹਨਾਂ ਨੇ ਸਪੈਸ਼ਲ ਵੱਡਾ ਕੂਲਰ ਲਾ ਤਾ, ਦੋ ਤੰਦੂਰ ਲੱਗੇ ਸੀ ਜਾਂ 500-600 ਸੰਗਤ ਦਾ ਪ੍ਰੋਗਰਾਮ ਹੈਗਾ ਸੀ, 600 ਸੰਗਤ ਦਾ। ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ, ਅਤੇ ਜਿੱਥੇ ਵੀ ਅਸੀਂ ਜਾਈਦਾ ਸਾਨੂੰ ਸਾਰੇ ਪਿਆਰ ਹੀ ਕਰਦੇ ਆ, ਸਤਿਕਾਰ ਹੀ ਕਰਦੇ ਆ ਜੀ।
ਹੁਣ ਵੀ ਕਈ ਫੋਨ ਆਉਂਦੇ ਨੇ ਕਿ ਕਹਿੰਦੇ ਬਾਬੇ ਬੜਾ ਮਨ ਖੁਸ਼ ਹੋਇਆ ਤੁਸੀਂ ਕੰਮ ਕਰਨ ਡੇ ਵੀਡੀਓ ਵੇਖ ਕੇ, ਤੇ ਬੜਾ ਮਨ ਨੂੰ ਚੰਗਾ ਲੱਗਾ ਕਿ ਨਹੀਂ ਆਪਣੇ ਗੁਰਸਿੱਖ ਭਰਾ ਵੀ ਜਿਹੜੇ ਮਿਹਨਤ ਕਰਦੇ।
ਸਿਆਣੇ ਕਹਿੰਦੇ ਨੇ ਵੀ ਅੱਗੇ ਚੰਗੇ ਸੰਸਕਾਰ ਆਪਣੇ ਔਲਾਦ ਨੂੰ ਦਿੱਤੇ ਹੋਣ ਤਾਂ ਔਲਾਦ ਵੀ ਚੰਗੀ ਨਿਕਲਦੀ ਹੈ, ਕਿਉਂਕਿ ਜਿਸ ਤਰ੍ਹਾਂ ਸੰਸਕਾਰ ਆਪਾਂ ਦੇਵਾਂਗੇ ਤੇ ਉਸੇ ਸੰਸਕਾਰਾਂ 'ਤੇ ਸਾਡੇ ਜੇ ਬੱਚੇ ਚੱਲਦੇ ਨੇ ਅਤੇ ਅੱਗੇ ਚੱਲ ਕੇ ਉਸੇ ਨਾਲ ਉਹਨਾਂ ਦੀ ਫਤਿਹ ਹੁੰਦੀ ਹੈ। ਸੋ ਅੱਜ ਅਸੀਂ ਐਸੇ ਪਰਿਵਾਰ ਦੇ ਕੋਲ ਪਹੁੰਚੇ ਹਾਂ ਜਿੱਥੇ ਇੱਕ ਪਿਤਾ ਵੱਲੋਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਗਏ, ਚੰਗੀ ਸਿੱਖਿਆ ਦਿੱਤੀ ਗਈ। ਅੱਜ ਉਹੀ ਬੱਚੇ ਆਪਣੇ ਪਿਓ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਤਰੱਕੀਆਂ ਵੱਲ ਜਾ ਰਹੇ ਨੇ। ਸੋ ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਐਸੇ ਪਰਿਵਾਰ ਦੀਆਂ, ਗੁਰਸਿੱਖ ਪਰਿਵਾਰ ਦੀਆਂ, ਜੋ ਕਿ ਸਾਰਾ ਦਾ ਸਾਰਾ ਪਰਿਵਾਰ ਹੀ ਬਾਣੇ 'ਚ ਬੈਠਾ ਹੈ। ਸਭ ਨੇ ਬਾਣਾ ਪਾਇਆ ਹੋਇਆ, ਵਸਤਰ ਧਾਰਨ ਕੀਤੇ ਹੋਏ ਹਨ, ਅੰਮ੍ਰਿਤ ਛਕਿਆ ਹੋਇਆ, ਪਰ ਗੁਰੂ ਦੇ ਲੜ ਲੱਗੇ ਹੋਏ ਨੇ। ਸੋ ਪਿਓ ਨੂੰ ਦਿੱਤੀ ਗਈ ਸਿੱਖਿਆ ਕਿ ਕਿਰਤ ਕਰੋ, ਵੰਡ ਛਕੋ। ਸੋ ਉਸੇ ਕਿਰਤ ਨੇ ਅੱਜ ਇਸ ਪਰਿਵਾਰ ਨਾਲ ਜੋ ਕੀਤਾ ਕਿ ਉਸੇ ਕਿਰਤ ਕਰਦੇ ਕਰਦੇ ਹੀ ਅੱਜ ਉਸ ਬੁਲੰਦੀਆਂ 'ਤੇ ਪਰਿਵਾਰ ਪਹੁੰਚਿਆ ਜਿੱਥੇ ਸੋਚ ਨਹੀਂ ਸਕਦੇ, ਕਿਉਂਕਿ ਪਹਿਲਾਂ ਕਾਫੀ ਗਰੀਬੀ ਦੇਖੀ ਸੀ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਸ਼ਾਦੀ ਹੁੰਦੀ ਆ, ਬੱਚੇ ਹੁੰਦੇ ਆ ਤੇ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਕਿਰਤ ਕਰੋ। ਪਿਓ ਨੇ ਆਪ ਵੀ ਬਹੁਤ ਕਿਰਤ ਕੀਤੀ ਹੈ, ਬੱਚੇ ਪਾਲੇ ਪੋਸੇ, ਹੁਣ ਬੱਚੇ ਵੀ ਪਿਓ ਦੇ ਨਕਸ਼ੇ ਕਦਮ 'ਤੇ ਤੁਰ ਪਏ ਨੇ ਅਤੇ ਕਿਰਤ ਕੀਤੀ ਹੈ, ਬਾਣਾ ਪਾਇਆ ਹੈ, ਅੰਮ੍ਰਿਤ ਛਕਿਆ ਹੈ, ਸਿੰਘ ਸਜੇ ਹਨ। ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਕੰਮ ਕਰਦੇ ਨੇ ਨਾ ਲਾਉਣ ਦਾ, ਯਾਨੀ ਕਿ ਤੰਦੂਰ ਦਾ, ਵਿਆਹਾਂ ਸ਼ਾਦੀਆਂ ਤੰਦੂਰ ਲਾਉਂਦੇ ਨੇ, ਰੋਟੀਆਂ ਪਕਾਉਂਦੇ ਨੇ, ਲੇਕਿਨ ਸ਼ਰਮ ਕੋਈ ਨਹੀਂ ਕਰਦੇ, ਕਿਉਂਕਿ ਕਿਰਤ ਵਿੱਚ, ਕੰਮ ਵਿੱਚ ਕੋਈ ਛੋਟੀ ਨਹੀਂ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਸੋ ਗੱਲਬਾਤ ਕਰਾਂਗੇ, ਕਿਉਂਕਿ ਨਿਹੰਗ ਦੇ ਬਾਣੇ 'ਚ ਨੇ, ਕੋਈ ਔਕੜਾਂ ਆਉਂਦੀਆਂ ਹੋਣ, ਗੁਰੂ ਦਾ ਦਿੱਤਾ ਬਾਣਾ ਹੈਗਾ, ਪਾਇਆ ਵਾ, ਗੁਰੂ ਦੀ ਬਖਸ਼ਿਸ਼ ਹੋਈ ਹੈ ਤੇ ਅੱਜ ਜਿਹੜੇ ਆ ਪੂਰਾ ਪਰਿਵਾਰ ਸਿੰਘ ਸਜਿਆ। ਸੋ ਗੱਲਬਾਤ ਕਰਾਂਗੇ ਪਹਿਲਾਂ ਮੁਖੀ ਨਾਲ, ਕੀ ਕਹਿਣਾ ਚਾਹੁਣਗੇ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਮੈਂ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਸਾਰੇ ਵੀਰਾਂ ਪੱਤਰਕਾਰਾਂ ਸਾਹਿਬਾਨ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਤੇ ਸਾਡੇ ਕੋਲ ਆਏ ਜੀ।
ਬਾਬਾ ਜੀ, ਹੁਣ ਤੇ ਗੁਰੂ ਦੀ ਪੂਰੀ ਬਖਸ਼ਿਸ਼ ਹੋਈ ਦੀ ਆ, ਬੱਚੇ ਤੁਹਾਡੇ ਕਹਿਣੇ ਤੇ ਆ, ਨਿਹੰਗ ਸਿੰਘ ਬਾਣਾ ਪਾਇਆ ਦਾ, ਅੰਮ੍ਰਿਤ ਛਕਿਆ, ਨੂੰਹ ਰਾਣੀ ਨੇ ਵੀ ਅੰਮ੍ਰਿਤ ਛਕਿਆ। ਜਦੋਂ ਪਹਿਲਾਂ ਸੀਗੇ, ਪਹਿਲਾਂ ਮਾੜਾ ਸਮਾਂ ਹੀ ਤੁਸੀਂ ਕਿਹਾ ਬਹੁਤ ਵੇਖਿਆ, ਤੇ ਹੁਣ ਤੇ ਉਸ ਸਮੇਂ ਦਾ ਚੇਤਾ ਆਉਂਦਾ ਇਸ ਟਾਈਮ, ਪੁਰਾਣੇ ਸਮੇਂ 'ਚ ਮਾੜਾ ਸਮਾਂ ਸੀਗਾ ਕਿ ਹੁਣ ਤੇ ਪੂਰੀ ਬਖਸ਼ਿਸ਼ ਹੈ, ਪੂਰਾ ਕੰਮ ਵਧੀਆ ਚੱਲ ਰਿਹਾ?
ਪੱਤਰਕਾਰ ਸਾਹਿਬ ਜੀ, ਬੇਨਤੀ ਇਸ ਤਰ੍ਹਾਂ ਵਾ, ਜਦੋਂ ਪਹਿਲਾਂ ਸਮਾਂ ਸੀ ਨਾ, ਪਹਿਲਾਂ ਸਮਾਂ ਬਹੁਤ ਜ਼ਿਆਦਾ ਗਰੀਬੀ ਦਾ ਸੀ ਅਤੇ ਦਾਸ ਨੇ ਆਪਣੇ ਉਦੋਂ ਵੀ ਮਹਾਰਾਜ ਦਾ ਨਾਮ ਸਿਮਰਨ ਅਸੀਂ ਜਪਦੇ ਰਹੇ, ਸਿਮਰਨ ਕਰਦੇ ਰਹੇ। ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ। ਅਸੀਂ ਗਊਆਂ ਰੱਖੀਆਂ ਹੁੰਦੀਆਂ ਸੀ, ਮੱਝਾਂ ਰੱਖੀਆਂ ਹੁੰਦੀਆਂ ਸੀ। ਉਹਦੇ ਵਿੱਚ ਜਿਹੜਾ ਵਾ ਕਿ ਬੱਚਿਆਂ ਨੂੰ ਕਹਿਣਾ ਸੇਵਾ ਕਰਕੇ, ਮਤਲਬ ਪੜ੍ਹਾਈ ਕਰਕੇ ਆਉਣਾ ਅਤੇ ਕਹਿਣਾ ਵੀ ਇਹਨਾਂ ਦੀ ਸੇਵਾ ਕਰੋ। ਘਰ ਦੇ ਬਹੁਤ ਹਾਲਾਤ ਮਾੜੇ ਸੀ ਅਤੇ ਸਾਨੂੰ ਕਈਆਂ ਕਹਿਣਾ ਵੀ ਤੁਸੀਂ ਜਿਹੜਾ ਵਾ ਆਪਣੇ ਜਦੋਂ ਘਰ ਦੇ ਵਿੱਚ ਇਸ ਤਰ੍ਹਾਂ ਹੋਵੇ ਤਾਂ ਬੜਾ ਫਿਰ ਮਤਲਬ ਡੰਗਰਾਂ ਵਿੱਚ ਵੀ ਬੜਾ ਮਤਲਬ ਵੇਖਣੇ ਪੈਂਦਾ ਜੀ। ਅਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਦਸਾਂ ਨਹੁੰਆਂ ਦੀ ਕਿਰਤ ਕੀਤੀ, ਬੱਚਿਆਂ ਨੂੰ ਨਾਲ ਲਾਇਆ, ਬਿਕਰਮਜੀਤ ਸਿੰਘ ਨੂੰ, ਇਹ ਸਾਡਾ ਭੁਜੰਗੀ ਹੈ ਜੀ, ਇਹ ਕਾਕਾ ਲਵਪ੍ਰੀਤ ਸਿੰਘ ਹੈਗਾ ਜੀ। ਅਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਡੀ ਬਾਂਹ ਫੜੀ, ਬੜੀ ਕਿਰਪਾ ਕੀਤੀ ਜੀ ਮਹਾਰਾਜ ਨੇ। ਅਤੇ ਹੁਣ ਇਸ ਵੇਲੇ ਬੜੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਆ, ਬੜੀਆਂ ਮਿਹਰਾਂ ਵਾ, ਜਿਹਦੇ ਨਾਲ ਅਸੀਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰੀਦੀ ਆ, ਆਪਣੇ ਪਰਿਵਾਰ ਨੂੰ ਜਿਹੜਾ ਵਾ ਪਾਲਣ ਪੋਸ਼ਣ ਕਰੀਦਾ ਵਾ ਅਤੇ ਆਪਣੇ ਸਿੱਧੇ ਰਾਹ ਜਾਈਦਾ, ਸਿੱਧੇ ਰਾਹ ਆਈਦਾ।
ਗੁਰੂ ਸਾਹਿਬ ਦੀ ਵੱਡੀ ਕਿਰਪਾ ਵੀ ਦੋਨੇ ਬੱਚੇ ਤੁਹਾਡੇ ਕਹਿਣੇ 'ਚ ਨੇ, ਬਾਣਾ ਪਾਇਆ ਹੋਇਆ ਅਤੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਹਾਡੇ ਨਾਲ ਕੰਮ ਕਰਾਉਂਦੇ ਨੇ, ਕੰਮ ਕਰਦੇ ਨੇ ਤੰਦੂਰ ਦਾ। ਵਿਆਹਾਂ ਸ਼ਾਦੀਆਂ ਜਾਂਦੇ ਹੋ, ਵਿਆਹਾਂ ਸ਼ਾਦੀਆਂ 'ਚ ਜਾਂਦੇ ਨੇ, ਉਦੋਂ ਕਿਤੇ ਕਈ ਔਕੜਾਂ ਆਉਂਦੀਆਂ ਹੋਣਗੀਆਂ ਉਸ ਟਾਈਮ?
ਜੀ, ਜਦੋਂ ਅਸੀਂ ਜਾਂਦੇ ਹਾਂ, ਸਾਰੇ ਸਾਨੂੰ ਪਿਆਰ ਕਰਦੇ ਆ ਅਤੇ ਜਦੋਂ ਗਰਮੀ ਦਾ ਮੌਸਮ ਹੁੰਦਾ, ਕਈ ਪੱਖੇ ਵੀ ਲਾ ਕੇ ਦਿੰਦੇ ਆ, ਬਾਬਾ ਜੀ ਪੱਖੇ ਲਾ ਦਈਏ। ਅਸੀਂ ਮਾਲਵੇ 'ਚ ਗਏ ਹਾਂ, ਉਹਨਾਂ ਨੇ ਸਪੈਸ਼ਲ ਵੱਡਾ ਕੂਲਰ ਲਾ ਦਿੱਤਾ। ਦੋ ਤੰਦੂਰ ਲੱਗੇ ਸੀ ਜਾਂ 500-600 ਸੰਗਤ ਦਾ ਪ੍ਰੋਗਰਾਮ ਹੈਗਾ ਸੀ, 600 ਸੰਗਤ ਦਾ। ਬੜਾ ਪਿਆਰ ਕੀਤਾ, ਬੜਾ ਸਤਿਕਾਰ ਕੀਤਾ ਅਤੇ ਜਿੱਥੇ ਵੀ ਅਸੀਂ ਜਾਈਦਾ ਸਾਨੂੰ ਸਾਰੇ ਪਿਆਰ ਹੀ ਕਰਦੇ ਆ, ਸਤਿਕਾਰ ਹੀ ਕਰਦੇ ਆ ਜੀ।
ਲਵਪ੍ਰੀਤ ਜੀ, ਤੰਦੂਰ ਦਾ ਕੰਮ ਪਿਤਾ ਜੀ ਵੀ ਕਰਦੇ ਆ, ਤੁਸੀਂ ਵੀ ਕਰਦੇ ਹੋ, ਵੱਡੇ ਤੁਹਾਡੇ ਭਰਾ ਵੀ ਕਰਦੇ ਨੇ, ਕੋਈ ਸ਼ਰਮ ਆਉਂਦੀ ਇਸ ਕੰਮ ਕਰਨ 'ਚ?
ਨਹੀਂ ਜੀ, ਸ਼ਰਮ ਕਾਹਦੀ ਆ ਜੀ, ਆਪਣੀ ਮਿਹਨਤ ਕਰੀਦੀ ਆ ਜੀ। ਹਾਂਜੀ, ਆਹ ਵਾ ਕਿ ਆਪਣੀ ਮਿਹਨਤ ਕਰਨ 'ਚ ਕੋਈ ਸੰਗ ਨਹੀਂ। ਜਿਹੜਾ ਕਿਸੇ ਕੋਲ ਮੰਗਣਾ ਜਾਂ ਜਿਹੜਾ ਕਿਸੇ ਅੱਗੇ ਹੱਥ ਅੱਡਾਉਣੇ, ਉਹਦੇ ਨਾਲ ਚੰਗਾ ਬੰਦਾ ਆਪਣੀ ਮਿਹਨਤ ਕਰ ਲੇ ਅਤੇ ਮਹਾਰਾਜ ਵੀ ਖੁਸ਼ ਹੁੰਦੇ ਅਤੇ ਮਿਹਨਤ ਜ਼ਰੂਰੀ ਹੈ ਜੀ।
ਬਰਕਤ ਵੀ ਉੱਥੇ ਪੈਂਦੀ ਜਿੱਥੇ ਦਸਾਂ ਨੌਂ ਦੀ ਕਿਰਤ ਕੀਤੀ ਹੋਏ ਨਾ, ਬਰਕਤ ਉੱਥੇ ਪੈਂਦੀ ਹੈ।
ਹਾਂਜੀ ਹਾਂਜੀ, ਮਿਹਨਤ ਦਾ ਫਲ ਆ ਜੀ। ਭਲਾ ਅੱਜ ਮਿਹਨਤ ਕਰ ਲਈਏ ਅਤੇ ਮਹਾਰਾਜ ਵੀ ਫਲ ਦਿੰਦੇ ਆ ਅਤੇ ਮਿਹਨਤ ਤਾਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਮਿਹਨਤ ਜ਼ਰੂਰੀ ਹੈ। ਹਾਂਜੀ।
ਦੇਖਿਆ ਨਾ, ਅੱਜ ਕੱਲ੍ਹ ਦੇ ਨੌਜਵਾਨ ਆ, ਹੁੰਦਾ ਸਭ ਕੁਝ ਆ, ਲੇਕਿਨ ਕੰਮ ਕਰਕੇ ਖੁਸ਼ ਨਹੀਂ ਆ। ਅਤੇ ਤੁਸੀਂ ਇਸ ਕੰਮ ਤੋਂ ਉੱਠੇ ਹੋ, ਵਧੀਆ ਹੁਣ ਕੰਮ ਸੰਭਾਲਿਆ ਪੱਟੀਆਂ ਦਾ, ਤੰਦੂਰ ਦਾ ਕੰਮ ਕਰਦੇ ਹੋ, ਅਤੇ ਕਿੰਨੀਆਂ ਕੁ ਮੁਸ਼ਕਿਲਾਂ ਪੇਸ਼ ਆਉਂਦੀਆਂ? ਕਿ ਬਾਣਾ ਪਾਇਆ ਹੁੰਦਾ, ਬਾਣਾ ਪਾ ਕੇ ਤੰਦੂਰ ਲਾਉਣਾ, ਉਦੋਂ ਗਰਮੀ ਹੁੰਦੀ ਆ ਅਤੇ ਮੁਸ਼ਕਿਲਾਂ ਪੇਸ਼ ਆਉਂਦੀਆਂ ਕਿਤੇ?
ਨਹੀਂ, ਮੁਸ਼ਕਿਲਾਂ ਜੀ ਇੱਦਾਂ ਵਾ ਕਿ ਜਿੱਦਾਂ ਹੁਣ ਜ਼ਿੰਦਗੀ ਦੇ ਨਾਲ ਹੀ ਆ, ਸੁੱਖ ਵਾ ਅਤੇ ਦੁੱਖ ਵੀ ਆ। ਬਾਕੀ ਇਹ ਆ ਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਕੋਈ ਐਡੀ ਵੱਡੀ ਗੱਲ ਨਹੀਂ, ਕੋਈ ਐਡਾ ਦੁੱਖ ਨਹੀਂ ਆਇਆ ਕਿ ਜਿਹਦੇ ਨਾਲ ਆਪਾਂ ਕਹੀਏ ਕਿ ਨਹੀਂ ਦੁੱਖ ਵਾ। ਕਿ ਇੱਕ ਮੌਕੇ ਮਨ ਨੂੰ ਹੁੰਦਾ ਕਿ ਨਹੀਂ ਆਪਾਂ ਕੋਈ ਹੋਰ ਪਹਿਰਾ ਕਰ ਲਈਏ, ਕੰਮ ਹੋਰ ਕਰ ਲਈਏ ਮਨ 'ਚ ਹੈ ਨਾ, ਅਤੇ ਪਰ ਫਿਰ ਕਹੀਦਾ ਕਿ ਨਹੀਂ, ਮਹਾਰਾਜ ਨੇ ਕਿਰਪਾ ਕੀਤੀ ਹੈ। ਚਲੋ ਇਹ ਆ ਕਿ ਆਪਣਾ ਮਿਹਨਤ ਕਰੀਦੀ ਹੈ।
ਹਾਂ ਜੀ, ਬਿਲਕੁਲ ਇਹੀ ਉਸਦਾ ਵੀ ਡੈਡੀ ਜੀ ਉਹ ਵੱਡਾ ਭਰਾ ਕਰਨ ਡਿਆ, ਮੈਂ ਹੋਰ ਕੰਮ ਕਰਨਾ, ਮਨ 'ਚ ਹੋਰ ਕੰਮ ਸੋਚਿਆ ਹੋਇਆ ਵੀ ਨਹੀਂ ਮੈਂ ਹੋਰ ਕੰਮ ਕਰਾਂ, ਕਦੀ ਮਨ 'ਚ ਨਹੀਂ ਆਇਆ?
ਹਾਂਜੀ, ਨਹੀਂ, ਆਪਣਾ ਮਨ 'ਚ ਤਾਂ ਚਲੋ ਆਉਂਦਾ ਜੇ, ਬਾਕੀ ਜਦੋਂ ਘਰ ਦੇ ਸਾਰੇ ਵੇਖੀਦਾ ਨਾ ਤਾਂ ਫਿਰ ਆਪਣਾ ਕਹੀਦਾ ਕਿ ਨਹੀਂ ਮਿਹਨਤ ਕਰੀਦੀ। ਆਪਣਾ ਪ੍ਰਸ਼ਾਦਾ ਪਾਣੀ ਫਿਰ ਲਾ ਕੇ ਸੰਗਤ ਨੂੰ ਛਕਾ ਕੇ ਅਤੇ ਆਪਣੇ ਪਰਿਵਾਰ ਦੇ ਵਿੱਚ ਵਿਚਰੀਦਾ, ਪਰਿਵਾਰ ਪਾਲੀਦਾ। ਹਾਂਜੀ, ਮਿਹਨਤ ਹੀ ਜ਼ਿਆਦਾਤਰ ਕਰੀਦੀ ਹੈ।
ਕਿਤੇ ਕਿਤੇ ਕਿ ਲੋਕਾਂ ਵੱਲੋਂ ਵੀ ਬਹੁਤ ਮਾਣ ਸਤਿਕਾਰ ਦਿੱਤਾ ਜਾਂਦਾ ਇਸ ਬਾਣੇ ਨੂੰ, ਅਤੇ ਲੋਕ ਵੀ ਬੜੀ ਚਾਅ ਹੀ ਕਰਦੇ ਹੋਣੇ ਜੇ ਤੁਸੀਂ ਜਾਂਦੇ ਹੋ ਕਿਤੇ ਤੰਦੂਰ ਲੈ ਕੇ ਜਾਂ ਤੰਦੂਰ ਰੋਟੀਆਂ ਲਾਉਂਦੇ ਹੋ, ਅਤੇ ਲੋਕ ਵੀ ਕਾਫੀ ਸਤਿਕਾਰ ਕਰਦੇ ਹੋਣਗੇ ਉੱਥੇ।
ਹਾਂਜੀ, ਸੰਗਤ ਬੜਾ ਪਿਆਰ ਦਿੰਦੀ ਜੀ, ਸੰਗਤ ਦਾ ਤਾਂ ਆਪਾਂ ਦੇਣ ਹੀ ਨਹੀਂ ਦੇ ਸਕਦੇ। ਜਿੱਥੇ ਜਾਈਏ ਸੰਗਤਾਂ ਨੇ ਬੜਾ ਚਾਅ ਕਰਨਾ ਕਿ ਹੋਰੇ ਬਾਬਾ ਜੀ ਪਾਠ ਕਰਨ ਆਏ ਨੇ ਜਾਂ ਬਾਬਾ ਜੀ ਕੀਰਤਨ ਕਰਨ ਆਏ, ਕਿ ਕਹੀਦਾ ਕਿ ਨਹੀਂ ਨਹੀਂ ਆਪਾਂ ਪ੍ਰਸ਼ਾਦੇ ਲਾਉਣ ਆਏ, ਗੱਫੇ ਦੀ ਸੇਵਾ ਕਰੀਦੀ ਹੈ। ਉਹ ਬੜਾ ਮਨ ਖੁਸ਼ ਹੁੰਦਾ ਕਿ ਬਾਬਾ ਜੀ ਤੁਸੀਂ ਵਧੀਆ ਜਾ ਕੇ ਜੇ ਆਂਦੇ ਨਹੀਂ ਇਹਦੇ ਕਈਆਂ ਹੱਥ ਛਕੀਦਾ, ਉਹਨੂੰ ਵਿੱਚ ਤੰਬਾਕੂ ਲਾਈ ਜਾਂਦੇ ਨੇ ਅਤੇ ਵਿੱਚ ਹੀ ਆਪਣਾ ਪ੍ਰਸ਼ਾਦਾ ਤਿਆਰ ਕਰੀ ਜਾਂਦੇ ਨੇ। ਫਿਰ ਆਪਾਂ ਉੱਥੋਂ ਪ੍ਰਸ਼ਾਦਾ ਛਕੀਦਾ ਹੀ ਨਹੀਂ। ਆਂਦੇ ਤੁਸੀਂ ਅੱਜ ਪ੍ਰਸ਼ਾਦੇ ਲਾਉਣ ਡੇ ਜੇ ਅਤੇ ਵੇਖ ਕੇ ਇੰਨਾ ਮਨ ਨੂੰ ਚਾਅ ਚੜ੍ਹਿਆ ਵਾ ਕਿ ਭਾਈ ਆਪਾਂ ਵੀ ਪ੍ਰਸ਼ਾਦਾ ਛਕੀਏ, ਕਿ ਸਾਫ਼ ਸਫਾਈ ਵੇਖ ਕੇ ਬੜਾ ਮਨ ਖੁਸ਼ ਹੋਇਆ ਵਾ।
ਅਤੇ ਇਸ ਕਰਕੇ ਸੰਗਤ ਦਾ ਤਾਂ ਆਪਾਂ ਦੇਣ ਹੀ ਨਹੀਂ ਦੇ ਸਕਦੇ। ਜਿਹੜੇ ਗੁਰੂ ਨਾਨਕ ਨਾਮ ਸੇਵਾ ਸੰਗਤ ਵਾ ਨਾ, ਬੜਾ ਪਿਆਰ ਦਿੰਦੀ। ਹੁਣ ਵੀ ਕਈ ਫੋਨ ਆਉਂਦੇ ਨੇ ਕਿ ਕਹਿੰਦੇ ਬਾਬੇ ਬੜਾ ਮਨ ਖੁਸ਼ ਹੋਇਆ ਤੁਸੀਂ ਕੰਮ ਕਰਨ ਡੇ ਵੀਡੀਓ ਵੇਖ ਕੇ, ਅਤੇ ਬੜਾ ਮਨ ਨੂੰ ਚੰਗਾ ਲੱਗਾ ਕਿ ਨਹੀਂ ਆਪਣੇ ਗੁਰਸਿੱਖ ਭਰਾ ਵੀ ਜਿਹੜੇ ਮਿਹਨਤ ਕਰਦੇ। ਅਤੇ ਇਸ ਕਰਕੇ ਆਪਾਂ ਨੂੰ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੀ ਮਿਹਨਤ ਕਰੋ ਅਤੇ ਸਭ ਤੋਂ ਵੱਡੀ ਜਿਹੜੀ ਗੱਲ ਆ ਮਾਂ ਪਿਓ ਦੀ ਸੇਵਾ ਕਰੋ ਅਤੇ ਨਾਮ ਜਪੋ, ਸਿਮਰਨ ਕਰੋ। ਹਾਂਜੀ।
ਲਵਪ੍ਰੀਤ ਜੀ, ਕਿੰਨੀਆਂ ਕਲਾਸਾਂ ਪੜ੍ਹੇ ਹੋ, ਕਿੰਨਵੀਂ ਤੱਕ ਪੜ੍ਹੇ ਜੀ?
ਦਾਸ ਨੇ ਪਲੱਸ 2 ਕੀਤੀ ਜੀ ਮਹਾਰਾਜ। ਹਾਂਜੀ, ਪਲੱਸ 2 ਕਰਕੇ ਫਿਰ।
ਅੱਗੇ ਕੁਝ ਹੋਰ ਕੁਝ ਕਰਨ ਦਾ ਵਿਚਾਰ ਹੈਗਾ ਸੀ ਕਿ ਕੋਰਸ ਵਗੈਰਾ ਜਾਂ ਕਿੱਦਾਂ ਕੋਈ?
ਹਾਂਜੀ, ਕੋਰਸ ਕਰਨ ਤਾਂ ਸੋਚਿਆ ਸੀ, ਪਰ ਘਰ ਦੀਆਂ ਮਜਬੂਰੀਆਂ ਸੀ ਕਿ ਜਿਹੜੀਆਂ ਆਪਾਂ ਨੂੰ ਮਜਬੂਰ ਕਰ ਦਿੰਦੀਆਂ ਨੇ, ਅਤੇ ਕੰਮ ਫਿਰ ਸੋਚਿਆ ਕਿ ਨਹੀਂ ਕੰਮ ਹੀ ਕਰੀਏ ਹੁਣ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਲੋਕ ਇਹਨਾਂ ਨਾਲ ਪੜ੍ਹ ਲਿਖ ਕੇ ਵੀ ਹੈ ਨਾ ਦਿਹਾੜੀਆਂ ਕਰਨ ਡੇ ਆ ਅਤੇ ਕੰਮ ਕਰ ਗਏ ਨਹੀਂ। ਅਤੇ ਸੋਚਿਆ ਸੀ ਕਿ ਨਹੀਂ ਆਪਾਂ ਵਿਹਲੇ ਰਹਿਣਾ ਚੰਗਾ, ਆਪਣੀ ਮਿਹਨਤ ਕਰੀਏ। ਅਤੇ ਨਾਲ ਜਾਂਦੇ ਰਹੇ ਹਾਂ ਪਹਿਲਾਂ ਸਮੇਂ ਦੇ ਹਿਸਾਬ ਨਾਲ ਬਾਪੂ ਜੀ ਹੋਣਾ ਨਾਲ, ਪਿਤਾ ਜੀ ਹੋਣਾ ਨਾਲ, ਅਤੇ ਫਿਰ ਕੰਮ ਸਿੱਖਿਆ ਸੀ ਅਤੇ ਹੁਣ ਆਪਣੇ ਕਰੀਦਾ ਅਤੇ ਆਪਣੇ ਹੀ। ਹਾਂਜੀ, ਮਿਹਨਤ ਕਰੀ।
ਜੀ ਬਿਲਕੁਲ, ਬੜਾ ਵਧੀਆ ਲੱਗਦਾ ਜਦੋਂ ਸਾਰਾ ਪਰਿਵਾਰ ਬੈਠਾ ਹੋਵੇ, ਗੁਰਸਿੱਖ ਬਾਣੇ 'ਚ ਹੋਵੇ, ਬੜਾ ਫਖਰ ਮਹਿਸੂਸ ਹੁੰਦਾ। ਬਾਬਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਤੰਦੂਰ ਦਾ ਕੰਮ ਕਰਦੇ ਨੂੰ?
ਇਹ ਪੱਤਰਕਾਰ ਸਾਹਿਬ ਜੀ ਮੈਨੂੰ 30 ਸਾਲ ਹੋ ਗਏ ਜੀ। ਹਾਂਜੀ, 30 ਸਾਲ, 25-30 ਸਾਲ ਹੋ ਗਏ ਕੰਮ ਕਰਦਿਆਂ, ਜਿਹਦੇ ਵਿੱਚ ਅਸੀਂ ਬੜੀ ਮਹਾਰਾਜ ਦੀ ਕਿਰਪਾ ਨਾਲ ਉਦੋਂ ਮੈਂ ਮੋਨਾ ਹੁੰਦਾ ਸੀ ਅਤੇ ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਆਪਣੇ ਆਏ ਸੀ।
ਅੱਛਾ, ਉਹ ਤੁਸੀਂ ਵਾਲ ਕਟਾਏ ਹੁੰਦੇ ਸੀ?
ਜੀ ਹਾਂਜੀ, ਮੈਂ ਗਾਉਂਦਾ ਵੀ ਰਿਹਾ ਜੀ।
ਅੱਛਾ
ਮੈਂ ਹੰਸਰਾਜ ਦਾ ਬੜਾ ਫੈਨ ਰਿਹਾ ਵਾਂ ਅਤੇ ਮੈਂ ਜਦੋਂ ਮੋਨਾ, ਜੇ ਕਹੋਗੇ ਤਾਂ ਮੈਂ ਤੁਹਾਨੂੰ ਇੱਕ ਸ਼ੇਅਰ ਵੀ ਸੁਣਾ ਦਾਂਗਾ।
ਅੱਛਾ। ਅੱਛਾ, ਵੀ ਸੁਣਾ।
ਅਤੇ ਬੜੀ ਮਹਾਰਾਜ ਦੀ ਕਿਰਪਾ ਰਹੀ ਹੈ। ਮੇਰੇ ਉਸਤਾਦ ਜੀ, ਮੈਂ ਉਹਨਾਂ ਨੂੰ ਉਸਤਾਦ ਜੀ ਮੰਨਦਾ ਰਿਹਾ ਵਾਂ ਅਤੇ ਹੰਸਰਾਜ ਜੀ ਹੰਸ ਗਾਇਕੀ ਉਦੋਂ ਨਵੀਂ ਨਵੀਂ ਉਹਨਾਂ ਨੇ ਗਾਇਕੀ ਸ਼ੁਰੂ ਕੀਤੀ ਅਤੇ ਬੜਾ ਪਿਆਰ। ਹਾਂਜੀ, ਫਿਰ ਇੱਕ ਦੋ ਵਾਰੀ ਆਪਾਂ ਸਟੇਜ 'ਤੇ ਵੀ ਮਿਲੇ ਕਪੂਰਥਲੇ ਅਤੇ ਬੜਾ ਉਹਨਾਂ ਨੇ ਮਤਲਬ ਜਿਹੜਾ ਫਿਰ ਅਸੀਂ ਇਹੋ ਸੋਚਿਆ ਕਿ ਮਨਾ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਅਤੇ ਫਿਰ ਆਪਾਂ ਮੁਕਾਮ ਆਪਣਾ ਹਾਸਲ ਕੀਤਾ ਜੀ। ਬਈ ਆਪਾਂ ਸਾਰੇ ਗੱਡੀਆਂ 'ਚ ਘੁੰਮਦੇ, ਮਤਲਬ ਭੈਣ ਭਰਾ ਚਾਹੇ ਸੰਗਤ ਜਾਂਦੀ ਆਉਂਦੀ ਆ ਅਤੇ ਅਸੀਂ ਵੀ ਕਿਉਂ ਨਾ ਮਤਲਬ ਫਿਰ ਬੱਚਿਆਂ ਨੂੰ ਕਿਹਾ ਭਾਈ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਨੀ ਹੈ। ਇਹਨਾਂ ਬੱਚਿਆਂ ਨੂੰ ਫਿਰ ਦਸਾਂ ਨਹੁੰਆਂ ਦੀ ਕਿਰਤ ਆਪਾਂ ਕੀਤੀ। ਕਾਕਾ ਬਿਕਰਮ, ਭਾਈ ਬਿਕਰਮਜੀਤ ਸਿੰਘ ਜੀ ਹੈ, ਲਾਗੇ ਮੇਰੇ ਬੈਠਾ ਭਾਈ ਆਪਣੇ ਭੁਝੰਗੀ ਸਿੰਘ, ਆਪਣਾ ਲਵਪ੍ਰੀਤ ਸਿੰਘ ਜੀ ਹੈਗਾ ਵਾ। ਮੈਂ ਇਹਨਾਂ ਨੂੰ ਬੜੇ ਪਿਆਰ ਨਾਲ ਜਦੋਂ ਵੀ ਕਿਤੇ ਆਪਾਂ ਜਾਂਦੇ ਹਾਂ ਪ੍ਰੋਗਰਾਮ 'ਤੇ, ਫਤਿਹ ਬੁਲਾਉਣੀ ਬੱਚਿਆਂ ਨੂੰ, ਬੱਚਿਆਂ ਨੇ ਸਾਨੂੰ ਫਤਿਹ ਬੁਲਾਉਣੀ। ਹਾਂਜੀ, ਇਹਦੇ ਵਿੱਚ
ਕਹਿੰਦੇ ਬਹੁਤ ਘੱਟ ਵੇਖਿਆ ਨਾ ਵੀ ਇਹ ਬਾਣੇ 'ਚ ਕੋਈ ਆਇਆ ਤੇ ਤੰਦੂਰ ਲੈ ਕੇ ਰੋਟੀਆਂ, ਬਹੁਤ ਘੱਟ ਵੇਖਣ ਨੂੰ ਮਿਲਦਾ ਇਸ ਵੇਲੇ।
ਦੇਖੋ ਜੀ, ਆਪਾਂ ਤਾਂ ਇਹੋ ਗੱਲ ਕਹਿੰਦੇ ਹਾਂ ਕਿ ਦਸਾਂ ਨਹੁੰਆਂ ਦੀ ਕਿਰਤ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰੋ ਅਤੇ ਉਹਦੇ ਵਿੱਚ ਹੀ ਜਿਹੜਾ ਵਾ ਕਿ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਜਿਹੜਾ ਦਸਾਂ ਨਹੁੰਆਂ ਦੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ ਅਤੇ ਉਹ ਫਲਵੰਤ ਹੁੰਦੀ ਆ, ਉਹ ਫੁੱਲਦੀ ਆ। ਜੇ ਆਪਾਂ ਮਿਹਨਤ ਕਰਾਂਗੇ, ਪਰਮਾਤਮਾ ਦਾ ਨਾਮ ਜਪਾਂਗੇ, ਸਿਮਰਨ ਕਰਾਂਗੇ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਾਂਗੇ। ਇੱਕ ਪੱਤਰਕਾਰ ਸਾਹਿਬ ਜੀ, ਮੈਂ ਆਪ ਜੀ ਨੂੰ ਗੱਲ ਦੱਸਣਾ ਚਾਹੁੰਦਾ। ਮੇਰੇ ਪਿਤਾ ਜੀ ਅਤੇ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਰਿਹਾ। ਮੈਂ ਪਿਤਾ ਜੀ ਨੂੰ ਸਵੇਰੇ ਮੱਥਾ ਟੇਕਣਾ, ਜਦੋਂ ਮੈਂ ਕੰਮ ਤੋਂ ਆਉਣਾ ਆਪਣੇ ਕਾਰੋਬਾਰ ਤੋਂ, ਮੈਂ ਪਿਤਾ ਜੀ ਨੂੰ ਮੱਥਾ ਟੇਕਣਾ, ਉਹਨਾਂ ਦਾ ਬੜਾ ਮਨ ਖੁਸ਼ ਹੁੰਦਾ ਰਿਹਾ। ਉਹਨਾਂ ਦੇ ਮਨ ਦੇ ਨਾਲ ਮੇਰਾ ਵੀ ਮਨ ਖੁਸ਼ ਹੁੰਦਾ ਰਿਹਾ। ਮੈਂ ਕਿਸੇ ਟਾਈਮ ਰਾਗ 'ਚ ਆ ਜਾਣਾ ਕਿ ਮੇਰੇ ਪਿਤਾ ਜੀ ਨੇ ਮੈਨੂੰ ਬੜਾ ਪਿਆਰ ਕੀਤਾ, ਬੜਾ ਮਤਲਬ ਜਿਹੜਾ ਵਾ ਮੈਨੂੰ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਨਾ ਮੈਂ ਆਪਣੇ ਸਿਆਣੇ ਕਹਿੰਦੇ ਜਿਹਨੇ ਆਪਣੇ ਮਾਤਾ ਪਿਤਾ ਨੂੰ ਜਿਹਨੇ ਪੂਜ ਲੈਣਾ, ਉਹਨੇ ਰੱਬ ਨੂੰ ਖੁਸ਼ ਕਰ ਲਿਆ। ਕਿਉਂ ਮਾਤਾ ਪਿਤਾ ਰੱਬ ਜਿਹੜਾ ਪਰਮਾਤਮਾ ਨੇ ਜਿਹਨੂੰ ਜਿਸ ਨੇ ਪੈਦਾ ਕੀਤਾ ਹੁੰਦਾ ਨਾ, ਅਤੇ ਇਹ ਬੜਾ ਔਖਾ ਹੁੰਦਾ। ਮੈਂ ਤਾਂ ਇਹੀ ਗੱਲ ਵੀਰਾਂ ਨੂੰ ਕਹਿੰਦਾ ਵਾਂ ਆਪ ਦੇ ਜ਼ਰੀਏ ਕਿ ਭਾਈ ਆਪਣੇ ਪਿਤਾ ਦਾ, ਮਾਤਾ ਪਿਤਾ ਦਾ ਸਤਿਕਾਰ ਕਰੋ। ਸਵੇਰੇ ਜਦੋਂ ਉੱਠਦੇ ਹੁੰਦੇ ਆ, ਇਹਨਾਂ ਦਾ ਮੱਥਾ ਟੇਕੋ, ਸਤਿਕਾਰ ਕਰੋ, ਫਿਰ ਆਪਣੇ ਕਾਰੋਬਾਰ 'ਤੇ ਜਾਓ। ਜਦੋਂ ਤੁਸੀਂ ਕਾਰੋਬਾਰ 'ਤੇ ਜਾਓਗੇ, ਪਰਮਾਤਮਾ ਨੇ ਕੋਈ ਨਾ ਕੋਈ ਟਾਹਣੀ ਨਿਵਾਉਣੀ ਨਿਵਾਉਣੀ ਹੈ ਜੀ। ਜਦੋਂ ਅਸੀਂ ਦੁਖੀ ਹੋ ਕੇ ਘਰੋਂ ਜਾਂਦੇ ਹਾਂ, ਲੜ ਕੇ ਜਾਂਦੇ ਹਾਂ, ਝਗੜ ਕੇ ਜਾਂਦੇ ਹਾਂ, ਉਹ ਫਿਰ ਮਨ ਜਿਹੜਾ ਉਹ ਮਨ ਲੱਗਦਾ ਨਹੀਂ ਹੈਗਾ, ਉਹ ਮਨ ਸਾਡਾ ਡੋਲਦਾ ਰਹਿੰਦਾ ਵਾ। ਅਤੇ ਜਦੋਂ ਇਹ ਪਰਮਾਤਮਾ ਦੀ ਖੁਸ਼ੀ ਲੈਣੀ ਹੈ, ਗੁਰੂ ਘਰ ਜਾ ਕੇ ਅੰਮ੍ਰਿਤ ਵੇਲੇ ਜਾ ਕੇ ਨਮਸਕਾਰਾਂ ਕਰੋ, ਮੱਥਾ ਟੇਕੋ, ਆਪਣੇ ਮਾਤਾ ਪਿਤਾ ਨੂੰ ਮੱਥਾ ਟੇਕ ਕੇ ਜਾਓ, ਕੰਮ 'ਤੇ ਕਿਤੇ ਥੋੜ੍ਹ ਨਹੀਂ ਹੈਗੀ।
ਮਤਲਬ ਜਿੱਦਾਂ ਤੁਹਾਡੇ ਪਿਤਾ ਨੇ ਤੁਹਾਨੂੰ ਸੰਸਕਾਰ ਦਿੱਤੇ ਆ, ਤੁਸੀਂ ਵੀ ਅੱਗੋਂ ਆਪਣੇ ਬੱਚਿਆਂ ਨੂੰ ਸੰਸਕਾਰ ਦਿੱਤੇ ਆ।
ਹਾਂਜੀ, ਸਾਡੇ ਵੀ ਮੇਰਾ ਬੇਟਾ ਬਿਕਰਮਜੀਤ ਸਿੰਘ ਆ, ਮੇਰੀ ਨੂੰਹ ਰਾਣੀ ਹੈ ਅਤੇ ਮੇਰਾ ਪੋਤਰਾ ਹੁਣ ਜੀ 1.5 ਸਾਲ ਦਾ ਹੋ ਚੱਲਾ ਵਾ, 1.75 ਸਾਲ ਦਾ ਜੀ। ਇਹਨਾਂ ਨੇ ਵੀ ਸਵੇਰੇ ਕੀ ਕਰਨਾ ਵਾ, ਜਦੋਂ ਕੰਮ 'ਤੇ ਜਾਂਦੇ ਆ ਇਹਨਾਂ ਮੱਥਾ ਟੇਕਦੇ ਆ ਜੀ। ਮੈਂ ਝੂਠ ਨਹੀਂ ਬੋਲਦਾ। ਮੇਰੀ ਨੂੰਹ ਰਾਣੀ ਹੈ, ਇਹ ਵੀ ਮੱਥਾ ਟੇਕਦੀ ਹੈ, ਮੱਥਾ ਟੇਕਦੀ, ਸਤਿਕਾਰ ਕਰਦੇ ਆ। ਮੇਰਾ ਕਾਕਾ ਬਿਕਰਮ, ਕਾਕਾ ਲਵਪ੍ਰੀਤ ਸਿੰਘ ਆ, ਇਹਨਾਂ ਨੂੰ ਵੀ ਜਦੋਂ ਕੰਮ ਤੋਂ ਆਉਣਾ, ਇਹਨਾਂ ਨੇ ਸ਼ਾਮਾਂ ਨੂੰ ਵੀ ਆਣ ਕੇ ਸਤਿਕਾਰ ਕਰਨਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਜਦੋਂ ਮੈਂ ਅਰਦਾਸ ਬੇਨਤੀ ਕਰਨਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ, ਸੁੱਖ ਸ਼ਾਂਤੀ ਬਖਸ਼ਿਓ ਮਹਾਰਾਜ ਸੱਚੇ ਪਾਤਸ਼ਾਹ, ਅਤੇ ਘਰ 'ਚ ਸਲੂਕ ਇਤਫਾਕ ਪਿਆਰ ਬਖਸ਼ਿਓ ਅਤੇ ਦੇਸਾਂ ਪ੍ਰਦੇਸਾਂ ਸਹਾਇਤਾ ਕਰਿਓ। ਜਿਹੜੇ ਸਾਡੇ ਦੇਸਾਂ 'ਚ ਵੀਰ ਵਸਦੇ ਆ, ਜਿਹੜੇ ਬੇਜ਼ਬਾਨ ਪਸ਼ੂ ਪੰਛੀ ਆ ਮਹਾਰਾਜ, ਇਹਨਾਂ 'ਤੇ ਵੀ ਮਿਹਰ ਭਰਿਆ ਹੱਥ ਰੱਖਿਓ, ਇਹ ਜੀਵ ਜੰਤੂ।
ਬਿਲਕੁਲ ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਆਪਣੇ ਪਿਤਾ ਜੀ ਦੀ ਸੇਵਾ ਕੀਤੀ ਆ, ਤੁਹਾਡੇ ਪੁੱਤਰ ਵੀ ਤੁਹਾਡੀ ਸੇਵਾ ਕਰਨ, ਮੋਢੇ ਨਾਲ ਮੋਢਾ ਜੋੜ ਕੇ, ਨਹੀਂ ਤਾਂ ਤੁਹਾਡਾ ਕੰਮ ਜਿਹੜਾ ਵਾ ਉਹ ਅੱਗੇ ਤੋਰਦੇ।
ਜੀ।
ਨਹੀਂ ਤਾਂ ਅੱਜ ਕੱਲ੍ਹ ਦੇ ਜਿਹੜੇ ਪੁੱਤਰ ਨੇ ਉਹ ਅੱਜ ਕੱਲ੍ਹ ਪਿਓ ਮਾਂ ਪਿਓ ਦੀ ਮੰਨਦੇ ਨਹੀਂ ਗੇ, ਮਨ ਮਰਜ਼ੀਆਂ ਕਰਦੀਆਂ। ਸੋ ਗੱਲਬਾਤ ਕਰਾਂਗੇ ਵੱਡੇ ਵੀਰ ਨਾਲ ਵੀ, ਸੋ ਕੀ ਕਹਿਣਾ ਚਾਹੁਣਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਖਾਲਸਾ ਵਾਹਿਗੁਰੂ ਫਤਿਹ। ਸਤਿ ਸ਼੍ਰੀ ਅਕਾਲ ਜੀ। ਮਹਾਰਾਜ।
ਤੇ ਬਾਬਾ ਜੀ, ਕੀ ਨਾਮ ਤੇ ਕਿੰਨੇ ਤੱਕ ਕਿੰਨਾ ਨੂੰ ਪੜ੍ਹੇ?
ਇਹ 10ਵੀਂ ਪਾਸ ਕੀਤੀ ਜੀ, 10ਵੀਂ ਤੱਕ ਪੜ੍ਹੇ ਆ। ਹਾਂਜੀ।
ਤੇ ਫਿਰ ਕਿੱਦਾਂ ਲੱਗਦਾ ਤੰਦੂਰ ਲੈ ਕੇ ਜਾਣਾ, ਉੱਥੇ ਰੋਟੀਆਂ ਲਾਉਣੀਆਂ, ਕਿੱਦਾਂ ਦਾ ਲੱਗਦਾ ਵਾ? ਖੁਸ਼ੀ ਚਾਹ ਦਾ?
ਹਾਂ, ਬੜੀ ਮਹਾਰਾਜ ਦੀ ਕਿਰਪਾ ਵਾ ਜੀ। ਇਹ ਆ ਵੀ ਆਪਣੇ ਹੱਥਾਂ ਨਹੁੰਆਂ ਦੀ ਕਿਰਤ, ਦਸਾਂ ਨਹੁੰਆਂ ਦੀ ਕਿਰਤ ਕਰੀਦੀ ਆ ਜੀ, ਅਤੇ ਆਪਣੇ ਪਿਤਾ ਜੀ ਕੋਲ ਵਿੱਦਿਆ ਲਈ ਆ ਜੀ, ਅਤੇ ਆਪਣੇ ਹੱਥਾਂ ਦੇ ਕਾਰੀਗਰ ਆ। ਜਿੱਥੇ ਜਾਈਦਾ ਅਗਲੇ ਕਹਿੰਦੇ ਬਹੁਤ ਸਤਿਕਾਰ ਕਰਦੀ ਹੈ ਸੰਗਤ, ਅਤੇ ਸੰਗਤ ਸਤਿਕਾਰ ਕਰਦੀ, ਫਿਰ ਸੰਗਤ ਨੰਬਰ ਲੈਂਦੀ ਵੀ ਬਾਬਾ ਜੀ ਅਗਲੇ ਸਾਲ ਵੀ ਤੁਸੀਂ ਆਉਣਾ, ਅਤੇ ਇੰਨਾ ਪਿਆਰ ਸੰਗਤ ਬਖਸ਼ਦੀ ਆ ਵੀ ਕੋਈ ਕਹਿਣ ਵਾਲੀ ਗੱਲ ਹੀ ਨਹੀਂ, ਅਤੇ ਬਹੁਤ ਪਿਆਰ ਕਰਦੀ ਹੈ ਸੰਗਤ, ਅਤੇ ਇੱਦਾਂ ਮਹਾਰਾਜ ਪਿਆਰ ਬਣਾਈ ਰੱਖਣ ਆਪਣਾ।
ਬਾਬਾ ਜੀ, ਕਿੱਥੇ ਕਿੱਥੇ ਜਾ ਕੇ ਤੁਸੀਂ ਤੰਦੂਰ ਲਾ ਕੇ ਆਏ ਹੋ, ਕਿੱਥੇ ਕਿੱਥੇ ਘੁੰਮ ਕੇ ਆਏ ਹੋ?
ਅਤੇ ਬੰਬੇ ਤੱਕ, ਉੜੀਸਾ ਤੱਕ ਗਏ ਆ ਜੀ। ਹਾਂਜੀ, ਅਤੇ ਆਸਟ੍ਰੇਲੀਆ ਤੋਂ ਵੀ ਫੋਨ ਆਉਂਦੇ ਆ ਸੰਗਤ ਦੇ, ਸਿੰਗਾਪੁਰ ਤੋਂ ਵੀ ਆਉਂਦੇ ਵੀ ਬਾਬਾ ਜੀ ਤੁਹਾਨੂੰ ਇੱਥੇ ਸੱਦੀਏ ਅਤੇ ਬਾਬਾ ਜੀ ਤੁਸੀਂ ਪਹਿਰਾ ਕਰੀਏ ਆਪਾਂ, ਅਤੇ ਆਪਾਂ ਕਿਹਾ ਕੋਈ ਨਹੀਂ ਜੀ, ਆਵਾਂਗੇ। ਅਤੇ
ਪਾਸਪੋਰਟ ਬਣਾ ਲਏ ਜੀ, ਪਾਸਪੋਰਟ ਬਣਾਏ ਆ ਜੀ।
ਹਾਂਜੀ, ਅੱਛਾ,
ਅਤੇ ਬਾਹਰਲੇ ਮੁਲਕੋਂ ਭਾਈ ਸਾਹਿਬ ਦਾ ਫੋਨ ਆਇਆ, ਭਾਈ ਸਾਹਿਬ ਬੇਟੇ ਨੂੰ ਕਹਿਣ ਲੱਗੇ, ਮੈਂ ਤਾਂ ਇੱਥੇ ਗਿਆ ਸੀ, ਆਪਣੇ ਸ਼ਿਮਲੇ ਗਿਆ ਸੀ, ਅਖੰਡ ਕੀਰਤਨੀ ਜਥਾ ਚੰਡੀਗੜ੍ਹ ਤੋਂ ਸੰਗਤ ਸੀ, ਕੋਈ ਦਿੱਲੀ ਤੋਂ ਸੀ, ਅਤੇ ਇਹਨਾਂ ਨੇ ਮਗਰੋਂ ਨਾ ਫੋਨ ਆਇਆ, ਹੋਰ ਵੀ ਬੜੇ ਬਾਹਰਲੇ ਮੁਲਕਾਂ 'ਚ ਫੋਨ ਆਉਂਦੇ ਆ ਵੀ ਤੁਹਾਨੂੰ ਅਸੀਂ ਕੋਈ ਕਾਰੋਬਾਰ ਦੱਸੋ, ਤੁਹਾਨੂੰ ਅਸੀਂ ਕੀ ਤੁਹਾਨੂੰ ਕੋਈ ਚਾਹੀਦਾ ਵਾ, ਜਾਂ ਕੋਈ ਭੱਠੀਆਂ ਲੈਣੀਆਂ, ਕੋਈ ਸਮਾਨ ਲੈਣਾ ਵਾ। ਅਤੇ ਅਸੀਂ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਹੀ ਜਿਹੜਾ ਵਾ ਕਿ ਇਹ ਕਰਦੇ ਪਏ ਆਪਣਾ ਜੀ। ਬੱਚਿਆਂ ਨੂੰ ਇਹੋ ਸਿਖਾਇਆ ਕਿ ਭਾਈ ਆਪਣੇ ਤੁਸੀਂ ਸਿੱਧੇ ਜਾਣਾ, ਸਿੱਧੇ ਆਉਣਾ ਵਾ, ਅਤੇ ਗੁਰੂ ਸਾਹਿਬ ਬੜੀ ਕਿਰਪਾ ਕਰਦੇ ਪਏ ਜੀ, ਬੜੀ ਮਹਾਰਾਜ ਦੀ।
ਬਿਲਕੁਲ ਜੀ। ਕਿੱਥੇ ਤੁਸੀਂ ਕਿਹਾ ਵੀ ਬੜੇ ਮਾੜੇ ਦਿਨ ਵੀ ਵੇਖੇ ਨੇ ਅਤੇ ਅੱਜ ਕਿਸੇ ਵੀ ਇੱਕ ਚੀਜ਼ ਦੀ ਕਮੀ ਕੋਈ ਨਹੀਂ ਹੈਗੀ, ਹਰ ਚੀਜ਼ ਘਰ ਵਿੱਚ ਹੈਗੀ ਆ, ਗੱਡੀਆਂ ਤੱਕ ਹੈਗੀਆਂ ਨੇ, ਮਹਾਰਾਜ ਨੇ ਦਿੱਤੀਆਂ ਨੇ। ਇਹੀ ਇੱਕ ਤੁਹਾਡੇ ਸੰਸਕਾਰ, ਤੁਹਾਡੇ ਬੱਚੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਕੰਮ ਜਿਹੜਾ ਗਾਂਹ ਲੈ ਕੇ ਤੁਰੇ ਨੇ।
ਨਹੀਂ, ਅੱਜ ਜੀ ਬਾਹਰਲੇ ਮੁਲਕਾਂ 'ਚ ਸਾਨੂੰ ਫੋਨ ਆਉਂਦੇ ਆ ਜੀ, ਜਦੋਂ ਆਪਾਂ ਪ੍ਰੋਗਰਾਮ 'ਚ ਭੁਗਤਾਈ ਦੇ ਆ, ਪਿੰਡਾਂ 'ਚ ਜਾਈਦਾ, ਆਪਣੇ ਬਠਿੰਡੇ ਜਾਈਦਾ ਵਾ, ਮਾਨਸੇ ਜਾਈਦਾ, ਸੰਗਰੂਰ ਜਾਈਦਾ, ਬੁਢਲਾਡੇ, ਇੱਧਰ ਆਪਣੇ ਹਰਿਆਣੇ 'ਚ ਪਿਪਲੀ ਸਾਹਿਬ ਜਾਈਦਾ ਵਾ, ਬਾਬਾ ਪਿਪਲੀ ਸਾਹਿਬ, ਸੰਤ ਬਾਬਾ ਸਤਨਾਮ ਸਿੰਘ ਜੀ ਪਿਪਲੀ ਸਾਹਿਬ ਵਾਲੇ, ਉਹਨਾਂ ਦੇ ਵੀ ਪ੍ਰੋਗਰਾਮ ਭੁਗਤਾਈ ਤੇ ਜੀ, ਲੰਗਰਾਂ ਦੇ ਵਿੱਚ ਜਾ ਕੇ। ਫਿਰ ਜਿਹੜੇ ਦਲ ਪੰਥਾਂ ਦੇ ਸਿੰਘ ਹੈ, ਉੱਥੇ ਵਿਆਹ ਸ਼ਾਦੀਆਂ ਹੁੰਦੀਆਂ, ਉੱਥੇ ਪ੍ਰੋਗਰਾਮ ਭੁਗਤਾਈ ਦੇ, ਜਿੱਥੇ ਵੀ ਕੋਈ ਗੁਰਮੁਖ ਪਿਆਰਾ ਸੱਦਾ, ਚੰਡੀਗੜ੍ਹ ਜੀ ਹਾਂ, ਸਾਨੂੰ ਮਹੀਨਾ ਮਹੀਨਾ, ਦੋ ਦੋ, ਚਾਰ ਚਾਰ, ਪੰਜ ਪੰਜ ਮਹੀਨੇ ਲੋਕੀ ਪਹਿਲਾਂ ਹੀ ਪ੍ਰੋਗਰਾਮ ਬੁੱਕ ਕਰਾਉਂਦੇ ਜੀ।
ਜਿੱਥੇ ਪਿਆਰ ਨਾਲ ਬੁਲਾਉਂਦਾ ਤੁਰ ਪੈਂਦੇ ਬਾਬਾ ਜੀ। ਹਾਂਜੀ ਜੀ ਬਿਲਕੁਲ। ਭੈਣ ਵੀ ਸਾਡਾ ਮੌਜੂਦ ਆ, ਇਸ ਘਰ ਦੀ ਨੂੰਹ ਆ, ਉਹ ਵੀ ਬਾਣੀ 'ਚ ਅੰਮ੍ਰਿਤ ਛਕਿਆ ਹੋਇਆ। ਸੋ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਵਾਹਿਗੁਰੂ ਜੀ।
ਕੀ ਨਾਮ ਜੀ?
ਪੂਜਾ।
ਹਾਂਜੀ, ਪੂਜਾ ਕੌਰ।
ਪੂਜਾ ਕੌਰ।
ਇਹ ਕਿੱਦਾਂ ਦਾ ਲੱਗ ਰਿਹਾ ਇਸ ਪਰਿਵਾਰ 'ਚ ਆ ਕੇ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਹਾਂਜੀ।
ਮਤਲਬ ਕਿਸੇ ਇੱਕ ਚੀਜ਼ ਦੀ ਕਮੀ ਤੇ ਨਹੀਂ, ਕਿਉਂਕਿ ਸਾਰਾ ਪਰਿਵਾਰ ਬਾਣੇ 'ਚ ਹੈ, ਤੁਸੀਂ ਵੀ ਅੰਮ੍ਰਿਤ ਛਕਿਆ ਤੇ?
ਨਹੀਂ, ਕਿਸੇ ਗੱਲ ਦੀ ਕਮੀ ਤਾਂ ਨਹੀਂ ਹੈਗੀ ਵੈਸੇ। ਹਾਂਜੀ।
ਹਾਂਜੀ, ਜੇ ਹੈਗੀ ਤੇ ਦੱਸ ਦਿਓ।
ਨਹੀਂ, ਨਹੀਂ ਹੈਗੀ।
ਜੀ ਬਿਲਕੁਲ, ਬੜੇ ਹਸਮੁਖ ਨੇ, ਸਾਰਾ ਪਰਿਵਾਰ ਹਸਮੁਖ ਹੈ, ਕਿਉਂਕਿ ਸਾਡਾ ਇਹ ਦਿਖਾਉਣ ਦਾ ਮਤਲਬ ਇਹ ਆ ਵੀ ਉਹਨਾਂ ਲੋਕਾਂ ਵਾਸਤੇ ਜਿਹੜੇ ਕਿ ਚੰਗੇ ਭਲੇ ਹੁੰਦੇ ਵੀ ਕੰਮ ਨਹੀਂ ਕਰ ਸਕਦੇ, ਕੰਮ ਨੂੰ ਨੀਵਾਂ ਸਮਝਦੇ ਆ, ਕੰਮ ਕਰਨ 'ਚ ਸ਼ਰਮ ਮਹਿਸੂਸ ਕਰਦੇ ਆ। ਸੋ ਇਹ ਗੁਰਸਿੱਖ ਪਰਿਵਾਰ ਹੈ, ਗੁਰਸਿੱਖ ਜਿਹੜੇ ਕਿ ਪਿਓ ਦੀ ਲੀਹੇ ਚੱਲੇ ਨੇ, ਚੰਗੇ ਸੰਸਕਾਰ ਬਾਪੂ ਨੇ ਦਿੱਤੇ ਨੇ ਅਤੇ ਉਸੇ ਸੰਸਕਾਰਾਂ 'ਤੇ ਜਾ ਕੇ ਆਪਣਾ ਜਿਹੜਾ ਕੰਮ ਹੈ ਤੰਦੂਰਾਂ ਦਾ ਕੰਮ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕੰਮ ਕਰਨ 'ਚ ਕੋਈ ਸ਼ਰਮ ਨਹੀਂ, ਭਾਵੇਂ ਤੰਦੂਰ ਦਾ ਹੋਵੇ ਕੋਈ ਹੋਵੇ, ਕੰਮ ਕੰਮ ਹੁੰਦਾ। ਦਸਾਂ ਨੌਂ ਦੀ ਕਿਰਤ ਕਰਨੀ ਚਾਹੀਦੀ ਹੈ ਅਤੇ ਉਸੇ ਚੀਜ਼ ਬਰਕਤ ਪੈਂਦੀ ਹੈ। ਗੁਰੂ ਪਾਤਸ਼ਾਹ ਜੀ ਦਸਾਂ ਨੌਆਂ ਕਿਰਤ 'ਚ ਬਰਕਤ ਪਾਉਂਦੇ। ਅੱਜ ਜਿਹੜਾ ਕਹਿੰਦੇ ਸੀ ਕਿ ਪਹਿਲਾਂ ਬੜੇ ਮਾੜੇ ਦਿਨ ਵੇਖੇ ਆ, ਪਰ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਇਸ ਘਰ ਵਿੱਚ, ਇਸ ਪਰਿਵਾਰ 'ਚ ਖੁਸ਼ੀਆਂ ਨੇ, ਹਰ ਚੀਜ਼ ਹੈ ਅਤੇ ਹਰ ਚੀਜ਼ ਵਾਹਿਗੁਰੂ ਕੋਲ ਮੰਗਦੇ ਨੇ। ਸੋ ਅਸੀਂ ਦਰਸ਼ਕਾਂ ਨੂੰ ਇਹੀ ਕਰਨਾ ਚਾਹਾਂਗੇ ਕਿ ਕੋਈ ਵੀ ਐਸਾ ਜੋ ਵੀਰ ਜਿਹੜਾ ਕੰਮ ਤੋਂ ਸ਼ਰਮਾਉਂਦਾ ਹੋਵੇ ਜਾਂ ਕੰਮ ਨਹੀਂ ਕਰਨਾ ਚਾਹੁੰਦਾ, ਕੰਮ ਛੋਟਾ ਸਮਝਦਾ, ਐਸੀ ਕੋਈ ਗੱਲ ਨਹੀਂ ਹੈ। ਕੰਮ ਹਰ ਕੋਈ ਜਿਹੜਾ ਹੁੰਦਾ ਹੈ, ਕੰਮ ਕੰਮ ਹੁੰਦਾ। ਦਸਾਂ ਉਹਦੀ ਕਿਰਤ ਕਰਨੀ ਚਾਹੀਦੀ ਹੈ ਅਤੇ ਵੰਡ ਕੇ ਛਕਣਾ ਅਤੇ ਕਿਰਤ ਕਰਕੇ ਛਕਣਾ। Surkhab Tv ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।